ਰਿਸ਼ਤਿਆਂ ਦੀਆਂ ਗੰਢਾਂ ਨੂੰ ਤਕੜੇ, ਮਜ਼ਬੂਤ ਤੇ ਤਰੋ-ਤਾਜ਼ਾ ਕਰ ਜਾਂਦਾ ਹੈ ਸਾਵਣ ਦਾ ਮੇਲ। ਇਸ਼ਕ, ਮੋਹ ਤੇ ਪ੍ਰੇਮ ਇਸ਼ਕ, ਮੋਹ ਤੇ ਪ੍ਰੇਮ ਦੀਆਂ ਉਡੀਕਾਂ 'ਚ ਵਿਯੋਗੇ ਨੈਣਾਂ 'ਚੋਂ ਨੀਰਾਂ ਦੇ ਹੜ੍ਹ ਵਹਾਉ- ਵਗਾਉਂਦਾ ਹੈ ਸਾਵਣ ਦਾ ਮੇਲ। ਮਾਡਰਨ ਜਨਰੇਸ਼ਨ 'ਚੋਂ ਮਾਡਰਨ ਜਨਰੇਸ਼ਨ 'ਚੋਂ ਪ੍ਰੇਮ ਦੀ ਗੈਰ ਹਾਜ਼ਰੀ ਨੂੰ ਵਿਸ਼ੇਸ਼ ਭੂਮਿਕਾ 'ਚ ਪਾਉਂਦਾ ਹੈ ਸਾਵਣ ਦਾ ਮੇਲ। ਕੋਮਲ ਨਾਜ਼ੁਕ ਭਾਵਾਂ ਨੂੰ ਭੈੜੇ ਮੌਸਮੀ ਜੀਵ ਜੰਤੂਆਂ ਦੇ ਵਾਂਗ ਧੂ ਕੇ ਬਾਹਰ ਸੁੱਟ ਜਾਂਦਾ ਹੈ ਸਾਵਣ ਦਾ ਮੇਲ। ਪਰ ਸੱਚ ਪਰ ਸੱਚ ਆਦਿ ਸਮਿਆਂ ਤੋਂ ਅਨੰਤ ਸਮਿਆਂ ਤੱਕ ਪਰ ਸੱਚ ਆਦਿ ਸਮਿਆਂ ਤੋਂ ਅਨੰਤ ਸਮਿਆਂ ਤੱਕ ਮਿਲਾਪ ਦੀ ਤਾਂਘ ਨੂੰ ਜਿਉਂਦਾ ਕਰ ਜਾਂਦਾ ਹੈ ਸਾਵਣ ਦਾ ਮੇਲ। ਮਿਲਾਪ ਦੀ ਤਾਂਘ ਨੂੰ ਜਿਉਂਦਾ ਕਰ ਜਾਂਦਾ ਹੈ ਸਾਵਣ ਦਾ ਮੇਲ। ਧੰਨਵਾਦ।